ਵੀਰ ਜੀ, ਕੈਂਸਰ ਹੋ ਗਈ ਹੈ।
ਕਿੰਨਾ ਚਿਰ ਹੋ ਗਿਆ ਬਾਹਰ ਗਏ?
ਉਹਨੂੰ ਦੋ ਸਾਲ ਹੋ ਗਏ ਲਗਭਗ। ਮਤਲਬ ਕੰਮ ਤੇ ਗਿਆ ਸੀ ਤੇ ਇੱਕਦਮ ਮਤਲਬ ਚੱਕਰ ਆਏ, ਡਿੱਗ ਪਿਆ। ਉਹਨਾਂ ਐਡਮਿਟ ਕਰਵਾਇਆ ਤਾਂ ਪਤਾ ਲੱਗਾ ਵੀ ਕੈਂਸਰ ਆ ਤੇ ਹੈਗੀ ਵੀ ਥਰਡ ਸਟੇਜ ਤੇ ਆ। ਮਤਲਬ ਪਹਿਲਾਂ ਉਹਨੂੰ ਅੱਜ ਤੱਕ ਉਹਨੂੰ ਐਂਡ ਤੱਕ ਪਤਾ ਨਹੀਂ ਲੱਗਾ ਵੀ ਮੈਨੂੰ ਆਹ ਬਿਮਾਰੀ ਹੈਗੀ ਆ। ਮਤਲਬ ਪਹਿਲਾਂ ਉਹਨੂੰ ਅੱਜ ਤੱਕ ਉਹਨੂੰ ਐਂਡ ਤੱਕ ਪਤਾ ਨਹੀਂ ਲੱਗਾ ਵੀ ਮੈਨੂੰ ਆਹ ਬਿਮਾਰੀ ਹੈਗੀ ਆ।
ਤੇ ਹੁਣ ਕੀ ਮੰਗ ਕੀ ਕਰਦੇ?
ਮੰਗ ਅਸੀਂ ਇਹੋ ਹੁਣ ਕਰਦੇ ਆਂ ਵੀ ਸਾਡੀ ਭਰਾ ਦੀ ਜਿਹੜੀ ਡੈੱਡ ਬੋਡੀ ਆ, ਉਹ ਛੇਤੀ ਛੇਤੀ ਸਾਨੂੰ ਮਤਲਬ ਇੰਡੀਆ ਲਿਆਂਦੀ ਜਾਵੇ।
ਜੀ, ਇਟਲੀ ਦੇ ਵਿੱਚ ਜਿਹੜੇ ਨੌਜਵਾਨ ਦੀ ਡੈਥ ਹੋ ਗਈ ਆ ਅਜੇਪਾਲ ਦੀ, ਕੀ ਲੱਗਦਾ ਸੀਗਾ ਤੁਹਾਡਾ?
ਭਰਾ ਹੀ ਲੱਗਦਾ ਸੀ ਜੀ।
ਕੀ ਗੱਲ ਹੋਈ ਆ?
ਉਹ ਵੀਰ ਜੀ, ਕੈਂਸਰ ਹੋ ਗਈ ਹੈ।
ਕਿੰਨਾ ਚਿਰ ਹੋ ਗਿਆ ਬਾਹਰ ਗਏ?
ਉਹਨੂੰ ਦੋ ਸਾਲ ਹੋ ਗਏ ਲਗਭਗ ਤੇ ਹਫ਼ਤਾ ਕੁ ਪਹਿਲਾਂ ਮਤਲਬ ਕੰਮ ਤੇ ਗਿਆ ਸੀ ਤੇ ਇੱਕਦਮ ਮਤਲਬ ਚੱਕਰ ਆਏ, ਡਿੱਗ ਪਿਆ। ਉਹਨਾਂ ਐਡਮਿਟ ਕਰਵਾਇਆ ਤਾਂ ਪਤਾ ਲੱਗਾ ਵੀ ਕੈਂਸਰ ਆ ਤੇ ਹੈਗੀ ਵੀ ਥਰਡ ਸਟੇਜ ਤੇ ਆ।
ਤੇ ਪਰਿਵਾਰ ਨੂੰ ਪਹਿਲਾਂ ਕਦੀ ਦੱਸਿਆ ਨਹੀਂ ਉਹਨੇ ਵੀ ਮੈਨੂੰ ਕੋਈ ਅਜਿਹੀ ਬਿਮਾਰੀ ਸੀ?
ਉਹਨੂੰ ਖੁਦ ਨੂੰ ਨਹੀਂ ਪਤਾ ਵੀ ਮੈਨੂੰ ਆਹ ਮਤਲਬ ਉਹਨੂੰ ਕਦੀ ਮਹਿਸੂਸ ਨਹੀਂ ਹੋਇਆ। ਜਿੱਦਾਂ ਰੱਬ ਵ- ਵੈਰੀ ਬਣਿਆ ਨਾ, ਉਹ ਹਿਸਾਬ ਹੋਇਆ ਵਾ ਵੀ ਰੱਬ ਨੇ ਵੈਰ ਜਿੱਦਾਂ ਕੋਈ ਕੱਢਣਾ ਹੋਵੇ, ਉਹ ਚੱਕਰ ਬਣਿਆ। ਮਤਲਬ ਪਹਿਲਾਂ ਉਹਨੂੰ ਅੱਜ ਤੱਕ ਉਹਨੂੰ ਐਂਡ ਤੱਕ ਪਤਾ ਨਹੀਂ ਲੱਗਾ ਵੀ ਮੈਨੂੰ ਆਹ ਬਿਮਾਰੀ ਹੈਗੀ ਆ।
ਤੇ ਹੁਣ ਕੀ ਮੰਗ ਕੀ ਕਰਦੇ?
ਮੰਗ ਅਸੀਂ ਇਹੋ ਹੁਣ ਕਰਦੇ ਆਂ ਵੀ ਸਾਡੀ ਭਰਾ ਦੀ ਜਿਹੜੀ ਡੈੱਡ ਬੋਡੀ ਆ, ਉਹ ਛੇਤੀ ਛੇਤੀ ਸਾਨੂੰ ਮਤਲਬ ਇੰਡੀਆ ਲਿਆਂਦੀ ਜਾਵੇ।
ਕੀ ਨਾਂ ਅੰਕਲ ਜੀ?
ਜੀ, ਮੇਰਾ ਨਾਮ ਨਿਰਮਲ ਸਿੰਘ ਹੈ ਜੀ।
ਪਿੰਡ ਕਿਹੜਾ ਹੈ?
ਵਲਟੋਹਾ ਜੀ।
ਜਿਹੜਾ ਇਟਲੀ ਵੀਰ ਜੀ ਦੀ ਡੈਥ ਹੋਈ ਆ ਅਜੇਪਾਲ, ਕੀ ਲੱਗਦਾ ਸੀ ਤੁਹਾਡਾ?
ਆਪਣਾ ਬੇਟਾ ਹੈ ਜੀ ਮੇਰਾ।
ਕੀ ਗੱਲ ਹੋਈ ਆ?
ਉਹਨੂੰ ਕੈਂਸਰ ਦੀ ਵਿੱਚ ਪ੍ਰੋਬਲਮ ਆਈ ਹੈ, ਦੋ ਚਾਰ ਦਿਨ ਹੋ ਗਏ ਆ, ਚੌਂਕ ਦਿਨਾਂ ਵਿੱਚ ਉਹ ਖਤਮ ਹੋ ਗਿਆ ਰਾਤ।
ਕਿੰਨਾ ਟਾਈਮ ਹੋ ਗਿਆ ਸੀਗਾ ਬਾਹਰ ਗਏ ਨੂੰ?
ਦੋ ਸਵਾ ਦੋ ਸਾਲ ਹੋ ਗਏ, ਦੋ ਸਾਲ।
ਕਦੀ ਕੋਈ ਜ਼ਿਕਰ ਕੀਤਾ ਤੁਹਾਡੇ ਨਾਲ ਜਦੋਂ ਬਾਹਰੋਂ ਫੋਨ ਤੇ ਗੱਲ ਕਰਦਾ ਸੀਗਾ?
ਨਹੀਂ ਜੀ, ਮੈਨੂੰ ਐਂਡ ਤੱਕ ਮਰ- ਇਹ ਖਤਮ ਹੋਣ ਤੱਕ ਵੀ ਉਹਨੇ ਕਿਹਾ ਵੀ ਮੈਨੂੰ ਕੋਈ ਕੋਈ ਮੈਨੂੰ ਪ੍ਰੋਬਲਮ ਨਹੀਂ, ਮੈਨੂੰ ਕੋਈ ਪ੍ਰੋਬਲਮ ਨਹੀਂ, ਮੈਨੂੰ ਬਸ ਇਹ ਕਿਸੇ ਕਿਸਮ ਦਾ ਤੁਸੀਂ ਡਰਨਾ ਨਹੀਂ ਗਾ, ਕੋਈ ਮੈਨੂੰ ਟੈਨਸ਼ਨ ਨਹੀਂ ਹੈ।
ਆਖਰੀ ਵਾਰ ਬਾਪੂ ਜੀ ਕਦੋਂ ਹੋਈ ਸੀ ਗੱਲ?
ਆਖਰੀ ਵਾਰ ਗਿਆਰਾਂ ਤਰੀਕ ਨੂੰ ਇਹ ਗੱਲ ਹੋਈ ਸੀ ਸਾਰੇ ਪਰਿਵਾਰ ਦੀ। ਕੱਲ੍ਹ ਵੀ ਥੋੜ੍ਹੀ ਜਿਹੀ ਗੱਲ ਉਹਨੇ ਕੀਤੀ ਸੀ, ਜਦੋਂ ਬਸ ਪੂਰਾ ਲੱਗਾ ਉਦੋਂ ਇੱਕ ਮਾਂ ਹੀ ਆਖਿਆ ਵਾ ਪਰਿਵਾਰ ਵੱਲ ਵੇਖ ਕੇ, ਉੱਥੇ ਉਹਦੀ ਡੈਥ ਹੋ ਗਈ।
ਤੇ ਦਾਖਲ ਮਤਲਬ ਕਿ ਉੱਥੋਂ ਫਿਰ ਨੌਜਵਾਨਾਂ ਨੇ ਨਾਲ ਜਿਹੜੇ ਕੰਮ ਕਰਦੇ ਸੀ ਉਹਨਾਂ ਕਰਾਇਆ ਦਾਖਲ?
ਹਾਂਜੀ ਹਾਂਜੀ ਜੀ, ਉਹਨਾਂ ਨੇ ਜਿਹੜੇ ਪਰਿਵਾਰ ਦੇ ਨਾਲ ਉਹ ਕੰਮ ਕਰਦਾ ਸੀ, ਇੱਕ ਮੁੰਡਾ ਹੈਗਾ ਵਾ ਇੱਥੋਂ ਦਾ ਗੋਇੰਦਵਾਲ ਸਾਹਿਬ ਦੇ ਲਾਗੇ ਦਾ, ਹਾਂਜੀ, ਉੱਥੋਂ ਦਾ ਮੁੰਡਾ ਸੀ ਉਹ ਸ- ਆਪ- ਉਹਨਾਂ ਨੇ ਦਾਖਲ ਕਰਾਇਆ। ਹੋਰ ਪਰਿਵਾਰਕ ਮੈਂਬਰ ਸੀ ਬਹੁਤ, ਉਹਨਾਂ ਨੇ ਸਾਡੀ ਹੈਲਪ ਕੀਤੀ।
ਹੁਣ ਮ੍ਰਿਤਕ ਦੇ ਲਈ ਕੀ ਮੰਗ ਕਰਨਾ ਚਾਹੁੰਦੇ ਹੋ?
ਮੈਂ ਤਾਂ ਇਹ ਗੱਲ ਆਖੂੰਗਾ ਵੀ ਚਲੋ ਸਰਕਾਰ ਵੀ ਜਿੰਨੀ ਜੋਗੀ ਹੋ ਗਈ ਮ੍ਰਿਤਕ ਦੇਹ ਵੀ ਲਿਆਂਦੀ ਜਾਵੇ, ਅਸੀਂ ਅੰਤਿਮ ਰਸਮਾਂ ਪੂਰੀਆਂ ਕਰ ਸਕੀਏ। ਜੇ ਹੋਰ ਵੀ ਸਾਡੀ ਕੋਈ ਸਰਕਾਰ ਮਦਦ ਕਰ ਸਕਦੀ ਆ ਤੇ ਅਸੀਂ ਤਾਂ ਦੇਖੋ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਡੀ ਕੋਈ ਮਦਦ ਵੀ ਕੀਤੀ ਜਾਵੇ।
ਸਰਪੰਚ ਸਾਹਿਬ, ਜਿਹੜਾ ਮੁੰਡਾ ਅਜੇਪਾਲ ਗਿਆ ਸੀਗਾ ਬਾਹਰ ਇਟਲੀ, ਜਿਹਦੀ ਡੈਥ ਹੋ ਗਈ, ਉਹ ਕਿੱਥੋਂ ਦਾ ਰਹਿਣ ਵਾਲਾ, ਕੀ ਲੱਗਦਾ ਸੀ?
ਬਲਟੋਏ ਪਿੰਡ ਤੋਂ ਰਹਿਣ ਵਾਲਾ, ਮੇਰਾ ਤਾਂ ਛੋਟਾ ਵੀਰ ਹੀ, ਸਾਡਾ ਤਾਂ ਪਰਿਵਾਰ ਕੀ ਆ, ਆਪਸ ਵਿੱਚ ਇੱਕੋ ਹੀ ਪਰਿਵਾਰ ਆ।
ਕੀ ਗੱਲ ਹੋਈ ਜੀ?
ਮੈਂ ਕੈਂਸਰ ਦੀ ਸ਼ਿਕਾਇਤ ਆਈ ਹੈ ਜੀ ਉਹਨੂੰ।
ਤੇ ਡੈਥ
ਲਾਸਟ ਸਟੇਜ ਤੇ ਜਦੋਂ ਪਤਾ ਹੀ ਹੋਣ ਲੱਗਾ ਵੀ ਭਾਣਾ ਜਦੋਂ ਵਾਪਰ ਗਿਆ, ਚਾਰ ਦਿਨ ਪਹਿਲਾਂ ਐਡਮਿਟ ਉੱਥੇ ਕਰਾਇਆ ਮੁੰਡਿਆਂ ਨੇ, ਸਾਡੇ ਪਿੰਡ ਦੇ ਕਾਫੀ ਰਹਿਣ ਦੇ ਨੇ ਤੇ ਉਹ ਲਗਾਏ ਆ ਤੇ ਡਾਕਟਰਾਂ ਨੇ ਉਹ ਵੀ ਅਜੇਪਾਲ ਨੂੰ ਅਜੇ ਤੱਕ ਨਹੀਂ ਪਤਾ ਅਖੀਰ ਤੱਕ।
ਕਿੰਨਾ ਕੁ ਚਿਰ ਹੋ ਗਿਆ ਸੀਗਾ ਬਾਹਰ ਗਏ?
ਦੋ ਸਾਲ ਹੋ ਗਏ ਜੀ, ਦੋ ਸਵਾ ਦੋ ਸਾਲ ਗਏ ਨੂੰ ਹੋਏ। ਬੜੀ ਪਰਿਵਾਰ ਨੇ ਮਿਹਨਤ ਕਰਕੇ, ਸਾਨੂੰ ਤਾਂ ਕੱਲੀ ਕੱਲੀ ਗੱਲ ਦਾ ਪਤਾ ਨਾ ਕਿਵੇਂ ਭੇਜਿਆ ਬੱਚਿਆਂ ਨੂੰ, ਭੇਜੀਦਾ ਜਾਂ ਕੀ ਆ ਰੁਜ਼ਗਾਰ ਲਈ।
ਹੁਣ ਉਹਦੀ ਅਹ, ਹੁਣ ਅਹ, ਮ੍ਰਿਤਕ
ਅਸੀਂ ਤੇ ਸਰਕਾਰ ਤੋਂ ਵੀ ਚਾਹੁੰਦੇ ਆ ਵੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ। ਬਾਕੀ ਅਸੀਂ ਤਾਂ ਹੈ ਹੀ ਆਏ ਆ, ਪਰਿਵਾਰ ਆ, ਕਰਨੀ ਆ, ਕਰਨ ਨੂੰ ਡਏ ਆ ਤੇ ਸਰਕਾਰ ਤੋਂ ਵੀ ਮੰਗ ਕਰਦੇ ਆ ਵੀ ਡੈੱਡ ਬੋਡੀ ਲਿਆਂਦੀ ਜਾਵੇ ਇੰਡੀਆ, ਜਿਹੜਾ ਜੋ ਰਸਮਾਂ ਹੈਗੀਆਂ ਵੀ ਇਹ ਪੂਰੀਆਂ ਕਰ ਸਕੇ ਪਰਿਵਾਰ।